Dubai ਦੇ gurdwara sahib gurdwara Sri Nanak darbar sahib ਵਿਖੇ ਮੁਸਲਮਾਨ ਵੀਰਾਂ ਵੱਲੋਂ ਨਮਾਜ਼ ਅਦਾ ਕੀਤੀ ਗਈ।
ਅਤੇ ਰੋਜ਼ੇ ਤੋੜੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜੁੜੇ ਰਹਿਣ ਦੇ ਲਈ ਸਾਡਾ YouTube channel subscribe ਕਰੋ ਤੇ ਬੈਲ ਆਈਕਨ ਦਬਣਾ ਨਾ ਭੁੱਲੋ ਤਾਂ ਕਿ ਸਾਡੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।
ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ gurdwara ਸ੍ਰੀ ਨਾਨਕ ਦਰਬਾਰ sahib ਵਿਖੇ ਬਹੁਤ ਟੂਰਿਸਟ ਵਿਜ਼ਿਟ ਕਰਨ ਆਉਂਦੇ ਹਨ ਅਤੇ gurdwara sahib ਦਾ ਨਾਮ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੈ। gurdwara ਸ੍ਰੀ ਨਾਨਕ ਦਰਬਾਰ sahib ਵਿਖੇ ਇੱਕੋ ਟਾਈਮ ਤੇ ਇੱਕ ਸੌ ਇੱਕ ਦੇਸ਼ ਦੇ ਲੋਕਾਂ ਨੇ ਲੰਗਰ ਛਕਿਆ ਤੇ ਇਹ ਗਿਨੀਸ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੈ। ਇਹ ਖਬਰ ਹੈ ਕੁਝ ਦਿਨ ਪਹਿਲਾਂ ਦੀ, ਜਦੋਂ Dubai ਦੇ gurdwara sahib ਵਿਖੇ ਮੁਸਲਿਮ ਵੀਰਾਂ ਨੇ ਆਪਣੇ ਰੋਜ਼ੇ ਤੋੜੇ। ਮੁਸਲਿਮ ਵੀਰਾਂ ਦਾ ਕਹਿਣਾ ਹੈ ਕਿ ਉਹ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਹਨ ਅਤੇ ਇਸ ਐਕਟ ਦੇ ਨਾਲ ਉਹ ਇਕੁਐਲਿਟੀ ਦਾ ਸੁਨੇਹਾ ਪੂਰੀ ਦੁਨੀਆ ਤੱਕ ਪਹੁੰਚਾਉਣਾ ਚਾਹੁੰਦੇ ਹਨ। ਮੁਸਲਿਮ ਵੀਰਾਂ ਨੇ gurdwara sahib ਵਿਖੇ ਨਮਾਜ਼ ਵੀ ਅਦਾ ਕੀਤੀ। ਹਰ ਵਾਰ ਸ਼ਰਾਰਤੀ ਅਨਸਰਾਂ ਦੁਆਰਾ ਸਿੱਖ ਮੁਸਲਿਮ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਾਡੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਪੈ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਤੇ ਸੰਗਤਾਂ ਇਹ ਵੀ ਜਾਣਦੀਆਂ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਮੁਸਲਿਮ ਵੀਰਾਂ ਦੇ ਲਈ ਮਸਜਿਦ ਵੀ ਬਣਵਾਈ ਸੀ ਤਾਂ ਕਿ ਮੁਸਲਿਮ ਵੀਰ ਨਮਾਜ਼ ਅਦਾ ਕਰ ਸਕਣ। ਅਸਲ ਸਿੱਖ ਉਹੀ ਹੈ ਜੋ ਹਰ ਧਰਮ ਦੀ ਰਿਸਪੈਕਟ ਕਰੇ, ਪਰ ਪੂਜਾ ਸਿਰਫ ਇੱਕ ਅਕਾਲ ਪੁਰਖ ਦੀ ਹੀ ਕਰੇ। ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗੀ ਉਹ ਲਾਈਕ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।